ਸਰਵਿਸ ਰੋਡ ਤੋਂ ਹੀ ਜਿਹੜਾ ਟੈਂਕਰ ਨੂੰ ਫੁੱਲ ਸਪੀਡ ਤੇ ਲਿਆਂਦਾ ਤਾਂ ਜੋ Overtake ਕਰ ਸਕੇ ਦੂਜੇ ਨੂੰ, ਪਰ ਆਹ ਦੇਖੋ ਕੀ ਹਾਲਾਤ ਬਣਾਤੇ। ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਉਸ ਸਮੇਂ ਘਰ ਵਿੱਚ ਕੋਈ ਮੌਜੂਦ ਨਹੀਂ ਸੀ। ਜੇ ਕੋਈ ਹੁੰਦਾ, ਕੋਈ ਬੱਚਾ, ਕੋਈ ਬਜ਼ੁਰਗ, ਤਾਂ ਭਾਣਾ ਹੋਰ ਵੱਡਾ ਵੀ ਵਾਪਰ ਸਕਦਾ ਸੀ। ਤੁਸੀਂ ਦੇਖੋ ਟਰੱਕ ਵੀ ਕਿੰਨਾ ਨੁਕਸਾਨ ਹੈ ਕਿ ਆਪਣੀ ਜਾਨ ਨਾਲ ਵੀ ਖਿਲਵਾੜ ਕੀਤਾ ਇਹਨੂੰ। ਫਿਰ ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ ਜਾਡਲੇ ਵਿਖੇ ਮੌਜੂਦ ਹਾਂ। ਇੱਕ ਬਹੁਤ ਹੀ ਭਿਆਨਕ ਹਾਦਸਾ ਹੋਇਆ ਆ। ਤੁਸੀਂ ਦੇਖ ਸਕਦੇ ਹੋ ਕਿ ਮੇਰੇ ਪਿੱਛੇ ਬਹੁਤ ਵੱਡਾ ਹਾਦਸਾ ਹੋਇਆ ਔਰ ਸੜਕ ਸੁਰੱਖਿਆ ਦੀ ਜਿਹੜੀ ਸੜਕ ਸੁਰੱਖਿਆ ਫੋਰਸ ਦੀ ਟੀਮ ਹੈ, ਉਹ ਵੀ 10 ਕੁ ਮਿੰਟ ਦੇ ਅੰਦਰ ਅੰਦਰ ਇੱਥੇ ਪਹੁੰਚ ਗਈ ਸੀ। ASI Jaswinder Singh incharge ਨੇ ਇਸ ਗੱਡੀ ਦੇ। ਪਰ ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਦ੍ਰਿਸ਼ ਹੈ, ਇਹ ਤਸਵੀਰਾਂ ਜਿਹੜੀਆਂ ਆ ਰੌਂਗਟੇ ਖੜੇ ਕਰਨ ਵਾਲੀਆਂ ਤਸਵੀਰਾਂ। ਇੱਕ ਦੁਕਾਨ ਖਤਮ ਹੋ ਗਈ ਔਰ ਦੂਜੀ ਦੁਕਾਨ ਦਾ ਵੀ ਬਹੁਤ ਵੱਡਾ ਨੁਕਸਾਨ ਕੀਤਾ ਇਸ ਟਰੱਕ ਦੇ ਡਰਾਈਵਰ ਨੇ। ਮੈਂ ਕਿਉਂ ਕਹਿ ਰਿਹਾ ਇਹ ਗੱਲ? ਕਿਉਂਕਿ ਜੋ ਇੱਥੇ ਮੌਜੂਦਾ ਲੋਕ ਨੇ, ਚਸ਼ਮਦੀਦ ਲੋਕ ਆ, ਉਹਨਾਂ ਦੇ ਕਹਿਣ ਦੇ ਮੁਤਾਬਕ ਜੇ ਗੱਲ ਕਰੀਏ ਤਾਂ ਦੋ ਇਹ ਜਿਹੜੇ ਟਰੱਕ ਜਾ ਰਹੇ ਸੀਗੇ ਆਪਸ ਵਿੱਚ, ਜਿਵੇਂ ਇਹ ਲੋਕ ਕਹਿ ਰਹੇ ਆ ਕਿ ਰੇਸ ਲੱਗੀ ਹੋਈ ਸੀਗੀ। ਆਹ ਜਿਹੜਾ ਟਰੱਕ ਦਾ ਡਰਾਈਵਰ ਆ, ਸਾਈਡ ਮੰਗਣ ਦੀ ਕੋਸ਼ਿਸ਼ ਕਰ ਰਿਹਾ ਸੀ ਤੇ ਦੂਜੇ ਬੰਦੇ ਨੇ ਸਾਈਡ ਨਹੀਂ ਦਿੱਤੀ, ਤਾਂ ਇਸ ਪਾਸਿਓਂ ਜਿਹੜਾ ਸਰਵਿਸ ਰੋਡ ਹੈ ਇਧਰੋਂ ਇਹਨੇ Overtake ਕਰਨ ਦੀ ਕੋਸ਼ਿਸ਼ ਕੀਤੀ ਔਰ ਹੈਵੀ ਗੱਡੀ ਹੋਣ ਕਰਕੇ ਬੈਲੈਂਸ ਨਹੀਂ ਹੋਈ ਗੱਡੀ ਉਹਦੇ ਕੋਲ, ਤੇ ਤੁਸੀਂ ਉਹ ਦੇਖੋ ਕਿੱਡਾ ਵੱਡਾ ਨੁਕਸਾਨ ਹੋ ਗਿਆ। ਅੱਜ ਇੱਥੇ ਟਰੱਕ ਦੀ ਉਹ ਬਾਡੀ ਆ ਜਿਹੜੀ ਫਰੰਟ ਵਾਲੀ ਨਹੀਂ ਤੁਹਾਨੂੰ ਨਜ਼ਰ ਆ ਰਹੀ, ਉੱਥੇ ਇੱਕ ਦੁਕਾਨ ਹੁੰਦੀ ਸੀਗੀ। ਸਵੇਰੇ 9:15 ਵਜੇ ਦਾ ਵਾਕਿਆ, 9:15 ਵਜੇ ਤੋਂ ਪਹਿਲਾਂ ਇੱਥੇ ਦੁਕਾਨ ਹੁੰਦੀ ਸੀਗੀ, ਪਰ ਹੁਣ ਦੁਕਾਨ ਨਹੀਂ ਹੈ ਤੇ ਪਿੰਡ ਵਾਲੇ ਇਹ ਸ਼ੁਕਰ ਮਨਾ ਰਹੇ ਆ ਕਿ ਥੋੜੀ ਦੇਰ ਪਹਿਲਾਂ ਬੱਚੇ ਵੀ ਇੱਥੇ ਖੜੇ ਸੀਗੇ, ਉਹ ਚਲੇ ਗਏ, ਆਪਣੇ ਸਕੂਲ ਚਲੇ ਗਏ। ਜੇਕਰ ਬੱਚੇ ਇੱਥੇ ਖੜੇ ਹੁੰਦੇ ਤਾਂ ਬਹੁਤ ਵੱਡਾ ਜਾਨੀ ਨੁਕਸਾਨ ਵੀ ਹੋ ਸਕਦਾ। ਹੁਣ ਇੱਕ ਦੁਕਾਨ ਤਾਂ ਖਤਮ ਹੋ ਗਈ ਹੈ ਔਰ ਦੂਜੀ ਦੁਕਾਨ ਤੁਸੀਂ ਦੇਖ ਪਾ ਰਹੇ ਹੋ। ਆਹ ਵੀਰ ਚਸ਼ਮਦੀਦ ਹੈ। ਮੈਂ ਹੈਲੋ ਵੀਰੇ ਆਓ, ਆਹ ਵੀਰ ਚਸ਼ਮਦੀਦ ਹੈ, ਇਹਨੇ ਪੂਰਾ ਜਿਹੜਾ ਹਾਦਸਾ ਹੁੰਦਾ ਦੇਖਿਆ। ਦੱਸੋ ਕਿੰਨੇ ਵਜੇ ਦਾ ਵਾਕਿਆ ਹੈ?
सर जी 9:15 बजे का सर जी।
ਕਿਵੇਂ ਹੋਇਆ ਹਾਦਸਾ ਇਹ?
ये सर जी पीछे से ट्रक आ रहे थे चार, ते दो एक आगे से गया ट्रक, ते दे पीछे से गया, ते Overtake कर रहे थे ते वो।
ਹੂੰ ਹੂੰ ਮੈਂ ਜਿੰਨੀ ਕੁ ਲੋਕਾਂ ਤੋਂ ਗੱਲ ਸੁਣੀ ਆ ਜਿਹੜੇ ਇੱਥੇ ਖੜੇ ਨੇ ਪਤਵੰਤੇ, ਇਹ ਕਹਿੰਦੇ ਕਿ ਇੱਕ ਤਰ੍ਹਾਂ ਦੀ ਰੇਸ ਮਹਿਸੂਸ ਹੋ ਰਹੀ ਕਿ ਰੇਸ ਲੱਗੀ ਵੀ ਆ।
हाँ जी। हाँ जी, हाँ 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 जी, हाँ हाँ जी, हाँ जी, हाँ जी।
ਹੂੰ
ते फिर उसने साइड नहीं दिया आगे, तो सोचा मैं सर्विस लेन पे उतार लूँ, ते गाड़ी सर्विस लेन उतारने पे उस पर चढ़ के डिवाइडर पे, डिवाइडर चढ़ के गाड़ी सीधी नहीं हुई, गाड़ी सीधा अंदर बाड़ दी।
ਹੂੰ ਡਿਵਾਈਡਰ ਤੇ ਚੜੀ ਆ।
इतने बच्चे से के
ਹੂੰ ਕਿੰਨੀ ਸਪੀਡ ਚ ਹੋਊਗੀ ਗੱਡੀ?
मैं तो पीछे चाय पी रहा था, उधर थे स्पीड नाले।
ਕਾਫੀ ਸਪੀਡ ਸੀਗੀ।
हाँ, मैं भी निकले सीगा, बच्चे भी थे, हाँ मुंडे भी इतने ते पर रहंदे 7-8 बंदे रहंदे।
ਬੱਚੇ ਕਿੰਨੇ ਸੀ ਇੱਥੇ?
ठीक है, दो तीन न्याणे ते दो भरा हैं, ते वो सब काम ते चले गए सीगे।
ਹੂੰ, ਅੱਛਾ। ਹੂੰ ਹੂੰ ਬੱਚੇ ਕਿੰਨੀ ਕੁ ਦੇਰ ਪਹਿਲਾਂ ਗਏ?
बस वही हुआ था 10 मिनट पहले।
ਅੱਛਾ, 5-7 ਮਿੰਟ
9 बजे स्कूल है, 9 बजे के 5 मिनट पहले छाने गया था।
ਪਹਿਲਾਂ ਖੜੇ ਸੀ ਇੱਥੇ।
नहीं थे, घूमते टहलते इधर रहते थे, चाय भी इधर पीते थे, फिर निकल के चले गए थे।
ਹੂੰ ਹੁਣ ਜਿਹੜੀ ਉੱਥੇ ਦੁਕਾਨ ਸੀ ਜਿੱਥੇ ਮੂਹਰੇ ਫਰੰਟ ਦੀ ਬਾਡੀ ਨਜ਼ਰ ਆ ਰਹੀ ਹੈ, ਦੁਕਾਨ ਖਤਮ ਹੋ ਗਈ?
हाँ जी, वो दुकान पूरी ख़त्म हो गई, वो आगे वाली वो भी चली गई। ये मेरा जो हैगा ये भी सारा चला गया, पूरा क्रैक हो गया, पूरा में कुछ है नहीं। इसमें सामान थेगा, गमले थे मेरे, मंजे थे और अपना फ्रिज, हाँ फ्रिज कूलर था, सब कुछ था।
ਮਤਲਬ ਤਿੰਨ ਦੁਕਾਨਾਂ ਦਾ ਸਮਝੇ ਨੁਕਸਾਨ ਹੋ ਗਿਆ। ਜਿਹੜੀ ਉਹ ਦੁਕਾਨ ਖਤਮ ਹੋ ਗਈ, ਉਹ ਕਾਹਦੀ ਦੁਕਾਨ ਸੀਗੀ?
ये पाजी जो मेरी जो यहाँ थी, इसमें वो पाजी रखते थे जूस का उसमें सामान रखते थे अपना, फ्रिज वगैरह, इसमें सिलेंडर फ्रिज जो कुछ हैगा उनका सामान हैगा, वो भी सारा चला गया।
ਉਨਕਾ ਸਮਾਨ ਹੋਰ ਫਰਿੱਜ ਵਗੈਰਾ ਉਹਨਾਂ ਕੇ
ਫਿਰ ਇਹਦਾ ਲੱਖਾਂ ਦਾ ਨੁਕਸਾਨ ਹੋ ਗਿਆ।
जी सर।
ਮਤਲਬ ਜੇ ਦੁਕਾਨ ਖੁੱਲੀ ਹੁੰਦੀ, ਕੋਈ ਬੈਠਾ ਹੁੰਦਾ, ਫਿਰ ਜਾਨੀ ਨੁਕਸਾਨ ਵੀ ਹੋਣਾ ਸੀ।
वो 5 मिनट तो दूध निकाल के रख के, दूध फ्रिज में रख करके गए थे वापस, पिंडो गए थे दौलतपुर।
ਅੱਛਾ, ਦੁੱਧ ਰੱਖ ਕੇ ਗਿਆ ਹੀ ਆ, ਫਿਰ ਰੱਬ ਨੇ ਬਚਾ ਲਿਆ।
रब ने भाई सर वो पाजी सके।
ਦੁਕਾਨ 'ਚ ਕੌਣ ਸੀਗਾ? ਅੱਛਾ, ਜੇ ਦੁਕਾਨ 'ਚ ਕੋਈ ਨੁਕਸਾਨ ਹੋਇਆ ਸਾਰਾ।
ਉਹੀ।
ਇਹ ਕਹਿੰਦੇ ਆਪਸ 'ਚ ਰੇਸ ਲਾ ਰਹੇ ਸੀ ਟੈਂਕਰ ਵਾਲੇ, ਆਪਸ 'ਚ ਰੇਸ ਲਾ ਰਹੇ ਸੀ।
ਹਾਂਜੀ ਹਾਂਜੀ,
ਦੇਖੋ ਇਹ ਕਿਆ ਰੇਸ ਲਾਉਣ ਦਾ ਇਹ ਦੌਰ ਹੈ, ਦੇਖੋ ਕਿੱਥੇ ਵਾੜਿਆ ਇਸ, ਮੂਹਰਲਾ ਹਿੱਸਾ ਵੀ ਨਹੀਂ ਦਿਖ ਰਿਹਾ।
ਨਹੀਂ ਦਿਖ ਰਿਹਾ।
ਜੇ ਸਿੱਧਾ ਵੱਜਦਾ ਸਾਰੀ ਬਿਲਡਿੰਗ ਢਾਹ ਦੇਣੀ ਸੀ, ਵਿੱਚ ਹੁੰਦਾ ਕੋਈ ਉਹ ਵੀ ਮਾਰਿਆ ਜਾਣਾ ਸੀ।
ਦੇਖੋ, ਇਹਨਾਂ ਗੱਲਾਂ ਨੂੰ ਲੈ ਕੇ ਸ਼ਹਿਰ ਵਾਸੀ, ਪਿੰਡਾਂ ਦੇ ਲੋਕ ਕਾਫੀ ਸਮੇਂ ਤੋਂ ਕਲਪ ਰਹੇ ਆ ਕਿ ਇਹਨਾਂ ਦੀ ਸਪੀਡ ਜਿਹੜੀ ਆ ਉਹ ਲਿਮਟ ਹੋਣੀ ਚਾਹੀਦੀ ਆ ਕੋਈ।
ਲਿਮਿਟ ਹੋਣੀ ਚਾਹੀਦੀ ਹੈ
ਔਰ ਜਿਵੇਂ ਦੱਸ ਰਹੇ ਕਿ ਇੱਥੇ ਬੱਚੇ ਸੀਗੇ, ਜੇਕਰ
ਗਰੀਬ ਬੰਦਾ ਹੈ ਜੀ, ਗਰੀਬ ਬੰਦਾ ਹੈ ਜੀ, ਹੈਵੀ ਟਰੱਕ ਆ, ਇਹਨਾਂ ਨੂੰ ਸਾਈਡ ਸਾਈਡ ਵੀ ਨਹੀਂ ਦਿੰਦੇ ਜੀ।
ਸਪੀਡ। ਹਾਂ, ਲੋਡਡ ਹੈ ਪੂਰਾ,
ਆ ਲੋਡਡ ਹੈ, ਸਾਈਡ ਨਹੀਂ ਦੇ ਰਹੇ ਸਰ, ਰੇਸ ਲਾ ਰਹੇ ਆ।
ਰੇਸ ਲਾ ਰਹੇ ਆਪਸ 'ਚ।
ਇਹ ਸਾਰੇ ਮੈਂ ਵੀ ਇੱਥੇ ਆਪਣੀ ਸ਼ੌਪ ਕਰਦਾ, ਮੈਂ ਦੁਕਾਨ ਕਰਦਾ ਇੱਥੇ। ਅਸੀਂ ਇੱਥੇ ਇਹਨਾਂ ਦੇ ਹਰ ਰੋਜ਼ ਇਹ ਟਿੱਪਰਾਂ ਵਾਲਿਆਂ ਨੂੰ, ਟਰਾਲਿਆਂ ਵਾਲਿਆਂ ਨੂੰ ਦੇਖਦੇ ਹਾਂ, ਇਹ ਇੱਕ ਦੂਜੇ ਨਾਲ ਰੇਸ ਲਾਉਂਦੇ, ਓਵਰ ਸਪੀਡ ਬਹੁਤ ਜਾਂਦੇ ਆ। ਹਰ ਰੋਜ਼ ਦਾ ਹੀ ਕੰਮ ਇਹਨਾਂ ਦਾ।
ਜੀ
ਮੈਂ ਬਿਲਕੁਲ ਮੇਨ ਰੋਡ ਦੇ ਉੱਤੇ ਬੈਠਾ ਹੁੰਦਾ ਆਪਣੀ ਦੁਕਾਨ ਲਾ ਕੇ ਕਨਵੈਂਸ਼ਰੀ ਦੀ ਅਤੇ ਠੰਡੇ ਵਗੈਰਾ ਦੀ।
ਠੀਕ ਹੈ ਜੀ ਜੀ।
ਇਹਨਾਂ ਦਾ ਹਰ ਰੋਜ਼ ਦਾ ਅਸੀਂ ਕੰਮ ਦੇਖਦੇ ਹਾਂ, ਇੱਕ ਦੂਸਰੇ ਨਾਲ ਇਹ ਰੇਸਾਂ ਲਾਉਂਦੇ ਜਾਂਦੇ ਆ। ਅੱਜ ਵੀ ਇਹ ਜੋ ਹਾਦਸਾ ਵਾਪਰਿਆ, ਇਹ ਸਿਰਫ ਤਿੰਨ ਟਿੱਪਰ ਸੀ, ਬਰਾਬਰ ਜਾ ਰਹੇ ਸੀ ਦੋ, ਇਹ ਪਿੱਛੇ ਉਹਨਾਂ ਨੂੰ Overtake ਕਰਕੇ ਸਰਵਿਸ ਰੋਡ ਦੇ ਉੱਤੋਂ ਗੱਡੀ ਪਾ ਕੇ ਉਹਨਾਂ ਦੇ ਮੂਹਰੇ ਕੱਢਣੀ ਚਾਹੁੰਦਾ ਸੀ। ਇਸ ਕਾਰਨ ਇਹ ਡਰਾਈਵਰ ਦੀ ਅਣਗਹਿਲੀ ਨਾਲ ਹਾਦਸਾ ਵਾਪਰਿਆ।
ਇਹਨਾਂ ਦੇ ਹਿਆ ਦੇਖੋ ਕਿੰਨੇ ਖੁੱਲੇ ਬਾਪੂ ਜੀ, ਕਿਸੇ ਦੂਜੇ ਬੰਦੇ ਦੀ ਜ਼ਿੰਦਗੀ ਨੂੰ ਜ਼ਿੰਦਗੀ ਨਹੀਂ ਸਮਝਦੇ ਫਿਰ ਇਹ।
ਬਹੁਤ ਬਹੁਤ ਗਲਤ ਚੱਲ ਰਹੇ ਆ। ਨਹੀਂ, ਬਿਲਕੁਲ ਨਹੀਂ। ਇਹ ਲੋਕਾਂ ਨੂੰ ਤਾਂ ਕੀੜੇ ਮਕੌੜੇ ਸਮਝਦੇ ਪਏ ਲੋਕ ਜਿਹੜੇ ਪੈਦਲ ਚੱਲਣ ਵਾਲੇ ਜਾਂ ਹੋਰ ਆ।
ਦੇਖੋ, ਐਡਾ ਹੈਵੀ ਇਹ ਟੈਂਕਰ ਆ, ਰੇਸ ਇਸ ਰੋਡ ਤੇ ਤਾਂ ਵੈਸੇ ਹੀ ਨਹੀਂ ਇਹਨਾਂ ਨੂੰ ਪਾਉਣਾ ਚਾਹੀਦਾ, ਲਾਉਣੀ ਹੀ ਨਹੀਂ ਚਾਹੀਦੀ ਰੇਸ, ਔਰ ਹਾਦਸਾ ਹੋ ਗਿਆ।
ਨਹੀਂ, ਇਹ ਦੇਖੋ, ਇੱਥੇ ਸਾਰੇ ਸਾਡੇ ਦੁਕਾਨਦਾਰ ਸਰਵਿਸ ਰੋਡ ਦੇ ਉੱਤੇ ਜਿੰਨੀਆਂ ਦੁਕਾਨਾਂ ਸਾਰੇ ਬਾਹਰ ਬੈਠੇ ਹੁੰਦੇ ਆ, ਮੂਹਰੇ ਮਿਸਤਰੀ ਬੈਠੇ ਹੁੰਦੇ ਆ, ਮੂਹਰੇ ਰੈਸਟੋਰੈਂਟ ਆ, ਉੱਥੇ ਵੀ ਜਿਹੜੀ ਪਬਲਿਕ ਖੜ੍ਹੀ ਹੁੰਦੀ ਆ ਕੇ ਰੈਸਟੋਰੈਂਟ ਦੇ ਉੱਤੇ ਚਾਹ ਵਗੈਰਾ ਪੀਣ ਦੇ ਲਈ। ਇੱਥੇ ਹਰ ਟਾਈਮ ਆਵਾਜਾਈ ਰਹਿੰਦੀ ਸਰਵਿਸ ਰੋਡ ਦੇ ਉੱਤੇ। ਇਹ ਬਿਲਕੁਲ ਗਲਤ ਕੰਮ ਕਰ ਰਹੇ ਜਿਹੜੇ ਸਰਵਿਸ ਰੋਡ।
ਇਹ ਤਾਂ ਬੇਸਿਕ ਰੂਲ ਹੀ ਆ ਨਾ, ਇਹਨਾਂ ਨੂੰ ਸਮਝਣਾ ਚਾਹੀਦਾ।
ਹਾਂਜੀ ਹਾਂਜੀ,
ਚਾਹੀਦਾ, ਗਲਤ ਗੱਲ ਹੈ ਜੀ ਇਹ।
ਜੀ ਦੇਖੋ, ਬਾਪੂ ਜੀ ਨੇ ਜਿਵੇਂ ਕਿਹਾ ਉਹ ਗੱਲ ਸਮਝੇ ਵਿੱਚ ਦਿਖਾਓ, ਆ ਸਰਵਿਸ ਰੋਡ ਆ, ਕਈ ਵੇਲੇ ਲੋਕੀ ਸਰਵਿਸ ਮੇਨ ਸੜਕ ਤੇ ਚੜ੍ਹਨ ਤੋਂ ਪਹਿਲਾਂ ਇਸ ਰੋਡ ਤੇ ਆਉਂਦੇ ਆ, ਠੀਕ ਹੈ, ਬੱਚੇ ਇਹ ਸਰਵਿਸ ਰੋਡ ਨੂੰ ਲੈਂਦੇ ਆ, ਤੇ ਜੇਕਰ ਬੱਚੇ ਇੱਥੇ ਹੁੰਦੇ ਹਾਦਸਾ ਬਹੁਤ ਵੱਡਾ ਹੋ ਜਾਣਾ ਸੀ।
ਇਹ ਬਹੁਤ ਗਲਤ ਕਰ ਰਹੇ ਆ।
ਔਰ ਇਹ ਜਿਵੇਂ ਦੱਸਦੇ ਕਿ ਫੁੱਲ ਸਪੀਡ ਤੇ ਸੀਗਾ ਇਹ, ਇਹਨੂੰ ਸਰਵਿਸ ਰੋਡ ਤੇ ਪਾਉਣਾ ਹੀ ਨਹੀਂ ਚਾਹੀਦਾ। ਰੇਸ ਇੰਨੀ ਜ਼ਰੂਰੀ ਥੋੜ੍ਹੇ ਆ।
ਭਾਜੀ, ਉਹ ਤਾਂ ਸ਼ੁਕਰ ਕਰੋ ਕਿ ਇੱਥੇ ਦੁਕਾਨਾਂ ਹੀ ਸੀ, ਜੇ ਕੋਈ ਬਾਈ ਚਾਂਸ ਇੱਥੇ ਮਕਾਨ ਹੁੰਦਾ ਤਾਂ ਕੀ ਬਣਨਾ ਸੀਗਾ, ਸੋਚ ਕੇ ਤੁਸੀਂ ਦਿਮਾਗ ਦੇ ਵਿੱਚ ਇੰਨਾ ਉਹ ਹੋ ਰਿਹਾ ਨਾ, ਰਿਹਾਇਸ਼ ਹੁੰਦੀ ਇੱਥੇ ਕਿਸੇ ਦੀ,
ਜੇ ਰਿਹਾਇਸ਼ ਹੁੰਦੀ ਕਿਸੇ ਦੀ,
ਰਿਹਾਇਸ਼ ਭਾਜੀ, ਬੱਚੇ 10 ਮਿੰਟ
ਕਿੰਨਾ
ਰਹਿਸ ਹੈਗੇ ਇੱਥੇ, ਬੱਚੇ
ਪਹਿਲਾਂ ਬੱਚੇ ਨਿਕਲੇ ਅਜੇ।
ਬੁਰਾ ਹਾਲ ਹੋਣਾ ਸੀਗਾ।
ਬੱਚੇ ਰਹਿੰਦੇ ਆ ਇੱਥੇ, ਸਾਰੇ ਜਣੇ
ਠੀਕ ਆ, ਠੀਕ
ਅੱਛਾ ਰਹਿੰਦੇ ਹੀ ਆ।
10 ਮਿੰਟ ਪਹਿਲਾਂ ਬੱਚੇ ਨਿਕਲ ਗਏ, ਇਹਨਾਂ ਦੇ ਬੱਚੇ ਨਿਕਲ ਗਏ।
ਆ। ਨਾਲੇ ਤੁਸੀਂ ਆਪ ਸੋਚੋ,
10 ਮਿੰਟ ਪਹਿਲਾਂ ਬਾਹਰ ਗਏ ਆ ਜੀ।
ਉਹ ਤਾਂ ਪਹਿਲਾਂ ਗਏ, ਰਾਤ ਇੱਥੇ ਹੀ
ਹਾਂਜੀ।
ਫੇਰ ਦੇਖੋ, ਨਾਲੇ ਇੰਨਾ
ਸੀਗੇ, ਸਾਰੇ ਬੰਦੇ ਇੱਥੇ ਹੀ ਸੀਗੇ ਵਿਚਾਰੇ।
ਚਾਰ ਪੰਜ ਮੈਂਬਰ ਅੰਦਰ ਮੰਜੇ ਮੰਜੇ ਉਹਨਾਂ ਦੇ ਸਾਰੇ ਥੱਲੇ ਆ ਗਏ।
ਵਧੀਆ ਰੋਡ ਬਣਿਆ ਹੋਇਆ, ਡਬਲ ਰੋਡ ਬਣਿਆ ਹੋਇਆ, ਤਾਂ ਵੀ ਬੰਦਾ ਇੱਥੋਂ ਆ ਕੇ ਇੱਧਰ ਨੂੰ ਦੇਖ ਲਓ ਕਿੱਥੇ ਪਹੁੰਚ ਗਈ ਗੱਡੀ।
ਉਹ ਫਿਰ ਰੇਸ ਦਾ ਕਾਰਨ ਹੈ ਨਾ।
ਭਾਜੀ, ਇਹ ਕੋਈ ਇਹ ਸਾਲੀ ਮੋਟਰਸਾਈਕਲ ਜਾਂ ਸਾਈਕਲ ਥੋੜਾ ਵੀ ਜਿਹਦੀ ਰੇਸ ਲਾ ਰਹੇ। ਤੁਸੀਂ ਦੇਖੋ ਤਾਂ ਜੀ ਵੀ ਚੀਜ਼ ਕਿਆ ਮਗਰ ਲੱਦੀ ਹੋ ਤੁਸੀਂ, ਕਿੱਡਾ ਟਰਾਲਾ ਚਲਾ ਰਹੇ ਆ, ਇਹ ਰੇਸ ਲਾਉਣ ਵਾਲੀ ਚੀਜ਼ ਆ?
ਹੁਣ ਉਹ ਡਰਾਈਵਰ ਕਿੱਥੇ ਹੈ ਜੀ?
ਡਰਾਈਵਰ ਦਾ ਤਾਂ ਪਤਾ ਨਹੀਂ ਜੀ ਕਿੱਥੇ।
हॉस्पिटल ले गए, हॉस्पिटल।
ਹਸਪੀਟਲ, ਸਿਵਲ ਹਸਪੀਟਲ ਉਸ ਨੂੰ।
ਉਹ ਵੀ ਫਿਰ ਉਹਨਾਂ ਨੇ ਕੱਢਿਆ ਜਿਹਨਾਂ ਦਾ ਘਰ ਤਬਾਹ ਕੀਤਾ, ਜਿਹਨਾਂ ਦੀ ਗੱਡੀ ਤਬਾਹ ਕੀਤੀ।
ਹਾਂਜੀ, ਤੇ ਜਨਤਾ ਨੇ ਕੱਢਿਆ, ਲੋਕ ਇਕੱਠੇ ਹੋ ਗਏ, ਦੁਕਾਨਾਂ ਵਾਲੇ ਇਕੱਠੇ ਹੋ ਗਏ, ਸਾਰੇ ਲੋਕਾਂ ਨੇ ਕੱਢਿਆ ਉਹਨੂੰ।
जनता लोगों ने सारे काटे।
ਤੇ ਉਸ ਤੋਂ ਬਾਅਦ
ਦਿਖਾ ਦਿਓ ਵੀ ਜੀ ਵੀਡੀਓ ਨਾਲ ਦੀ ਨਾਲ, ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਉਹ ਵੀ ਦਿਖਾ ਰਹੇ ਆ ਜਦੋਂ ਡਰਾਈਵਰ ਨੂੰ ਗੱਡੀ ਚੋਂ ਕੱਢਿਆ ਗਿਆ। ਤੁਸੀਂ ਇੱਕ ਵਾਰੀ ਹਾਲਾਤ ਦੇਖੋ ਵੀ ਜੇ, ਉਹ ਨੇੜੇ ਹੋ ਕੇ ਹਾਲਾਤ ਦਿਖਾਣੇ ਬਹੁਤ ਜ਼ਰੂਰੀ ਆ। ਆਹ ਭੈਣ ਜੀ ਨੇ ਇਹਨਾਂ ਦੀ, ਹਾਂ ਆਹ ਭੈਣ ਜੀ ਆ ਜਿਨ੍ਹਾਂ ਦੀ ਗੱਡੀ, ਜਿਨ੍ਹਾਂ ਦਾ ਆਹ ਦੁਕਾਨ ਖਤਮ ਕਰ ਦਿੱਤੀ ਹੈ। ਤਾਂ ਡਰਾਈਵਰ ਦੀ ਕਿੱਡੀ ਬੜੀ ਅਣਗਹਿਲੀ ਹੈ। ਤੁਸੀਂ ਦੇਖੋ ਕਿ ਇੱਥੋਂ ਨੂੰ ਬਾਹਰ ਕੱਢਣਾ ਵੀ ਕਿੰਨਾ ਔਖਾ ਸੀ, ਪਰ ਆ ਜਿਵੇਂ ਇੱਥੇ ਮੀਟਰ ਵਗੈਰਾ ਪਏ ਆ, ਕੋਈ ਅੱਗ ਲੱਗਣ ਦਾ ਵੀ ਖਤਰਾ ਹੋ ਸਕਦਾ। ਤਾਂ ਪਿੱਛੇ ਵੀ ਜੇ ਰਿਹਾਇਸ਼ ਹੈ, ਇੱਧਰ ਦੀ ਦਿਖਾਓ ਤਾਂ ਰਿਹਾਇਸ਼, ਹਾਂਜੀ ਰਿਹਾਇਸ਼ੀ ਇੱਕ ਤਰ੍ਹਾਂ ਦਾ ਦਿਖ ਰਿਹਾ ਉਹ। ਆਹ ਨਰਸਰੀ ਆ ਮੋਰੇ, ਔਰ ਉਸ ਤੋਂ ਪਿੱਛੇ ਢੋਲ ਵਗੈਰਾ ਪਏ ਆ, ਦਾਣਿਆਂ ਵਾਲੇ ਸਮਾਨ ਹੈਗਾ ਕਾਫੀ। ਤਾਂ ਬਹੁਤ ਵੱਡਾ ਨੁਕਸਾਨ ਹੋ ਸਕਦਾ, ਜਾਨੀ ਨੁਕਸਾਨ ਹੋ ਸਕਦਾ, ਜਿਹਦਾ ਬਚਾਅ ਹੋ ਗਿਆ, ਇਹ ਤਾਂ ਰੱਬ ਨੇ ਹੀ ਬਚਾ ਲਿਆ, ਲੇਕਿਨ ਡਰਾਈਵਰ ਨੇ ਕੋਈ ਕਸਰ ਨਹੀਂ ਛੱਡੀ। ਪਰਲੇ ਪਾਸੇ ਦੀ ਜਾ ਹੋ ਜਾਊਗਾ। ਆਹ ਤੁਸੀਂ ਦਿਖਾਓ ਵੀ ਜੇ ਕਿਵੇਂ ਇਹਨਾਂ ਦੇ ਬੂਟੇ ਨੁਕਸਾਨੇ ਗਏ ਆ।
अंदर अंदर साहब, अंदर अंदर है साहब।
ਫਰਿੱਜਾਂ, 2 ਸਿਲੰਡਰ, ਇਨਵਰਟਰ ਪੜਾ ਸੀ।
ਸੜਕ ਸੁਰੱਖਿਆ ਫੋਰਸ ਦੀ ਟੀਮ ਜਿਹੜੀ ਹੈ ਉਹ ਮੌਕੇ ਤੇ ਪਹੁੰਚ ਗਈ ਸੀ ਔਰ ਜਾਡਲੇ ਚੌਂਕੀ ਤੋਂ ਵੀ ਅਫਸਰ ਪਹੁੰਚੇ ਆ, ਕਾਰਵਾਈ ਹੋ ਰਹੀ ਹੈ।
ਆਹ ਖੰਭਾ ਹੀ ਲੈ ਲਓ।
ਅੱਛਾ, ਖੰਭਾ ਵੀ ਨੁਕਸਾਨਿਆ ਗਿਆ। ਓਏ ਹੋਏ ਹੋਏ ਹੋਏ, ਬਹੁਤ ਵੱਡਾ ਨੁਕਸਾਨ ਹੈ ਇਹਨਾਂ ਦਾ। ਔਰ
ये सर
ਦੇਖੋ ਦੇਖੋ ਵੀਰੇ, ਦਿਖਾਓ ਜੀ, ਇੱਥੇ ਕੋਈ ਗਾਹਕ ਖੜਾ ਹੁੰਦਾ ਜੇਕਰ।
इतने बंदे रहते सर जी, इसमें 10
ਬੱਚੇ 10 ਮਿੰਟ ਪਹਿਲਾਂ ਗਏ ਜੀ ਅੰਦਰੋਂ
ਜੀ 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 ਜੀ, ਤਾਂ
मिनट में गए थे,
ਬੱਚੇ ਤੋਂ।
ਆਹ ਦੇਖੋ ਤੁਸੀਂ ਹਾਲਾਤ ਆ ਕੇ ਵੀਰੇ ਸਮਝਾਓ।
चार बंदे थे इधर।
ਆਹ ਦਿਖਾਓ ਬੱਚੇ ਦਾ ਸਾਈਕਲ, ਜੇ ਕਿਤੇ ਬੱਚਾ ਸਾਈਕਲ ਤੇ ਬੈਠ।
ये फ्रिज फ्रिज कूलर सब फ्रिज भी फ्रिज हैगा सर, कूलर, 4-5 मंजे, इसमें स्टैंड थे, बहुत सामान था सारा सर।
ਹੂੰ
ते सर जी बस क्या दसिया, बात दस परमात्मा का शुक्र है जो 80 बच गए। ये देखो जी जी, इसमें रहते हैं जी।
ਇਹ ਤੁਹਾਡਾ ਹੀ ਘਰ ਹੈ? ਓਏ ਹੋਏ,
ये इसके थैले 4 मंजे पड़े हैं।
ਸੂਰੀ ਭਾਈ, ਤੁਸੀਂ ਆਪ ਦੇਖੋ ਜਿੱਦਾਂ ਦਾ ਤੁਸੀਂ ਇਹ ਦੇਖੋ ਗਾਡਰ ਛੱਤਾਂ ਨਹੀਂ ਆਉਂਦੇ, ਗੱਡੀ ਦਾ ਹਾਲਤ ਦੇਖੋ।
ਆਹ ਦੇਖੋ ਲੈਂਟਰ ਵੀ ਢਾਤਾ ਸਾਰਾ। ਅੱਛਾ, ਬਾਲੇ ਸੀਗੇ,
ਜੇ ਕੋਈ ਬਾਈ ਚਾਂਸ ਰੱਬ ਨਾ ਕਰੇ ਇੱਥੇ ਕੋਈ ਇਨਸਾਨ ਹੁੰਦਾ, ਬੱਚੇ ਹੁੰਦੇ, ਨਿਆਣੇ ਹੁੰਦੇ, ਉਹਦਾ ਕੀ ਹਾਲ ਹੁੰਦਾ?
ਬਜ਼ੁਰਗ ਬੈਠਾ ਹੁੰਦਾ।
ਇਹਦਾ ਪਰਮਾਤਮਾ ਫਿਰ ਵੀ ਸ਼ੁਕਰ ਕਰੋ ਕਿ ਛੱਤ ਛੁੱਤ ਵੀ ਢਾਤੀ।
ਆ ਬਾਲਿਆਂ ਵਾਲੀ ਛੱਤ ਸਾਰੀ ਢਾਤੀ ਆ।
ਜਿਸ ਹਿਸਾਬ ਦੀ ਗੱਡੀ ਆ, ਇੱਥੇ ਤਾਂ ਕੱਖ ਵੀ ਨਹੀਂ ਬਚਣਾ ਸੀਗਾ ਜੀ।
ਐ ਹੀ ਲੱਗਦਾ ਘਰ ਦੇ ਅੰਦਰ ਜਹਾਜ਼ ਖੜਾ ਕਰਤਾ,
ਯਾਰ ਏਦਾਂ ਹੀ ਲੱਗਦਾ ਪਿਆ ਵੀ ਬਣਾ ਕੀ ਦਿੱਤਾ, ਦੇਖ ਤਾਂ ਲਓ ਆ ਨਿਆਣੇ ਦੀ ਸਾਈਕਲ ਖੰਡਰੇ ਬਣਾਤਾ।
ਖੰਡਰ ਖੰਡਰ ਬਣਾਤਾ। 2 ਮਿੰਟ 'ਚ ਉਜਾੜਾ ਕਰ ਦਿੱਤਾ ਘਰ ਦਾ ਪੂਰਾ।
ਔਰ ਦੇਖੋ, ਉਹ ਲਿਖਿਆ ਵੀ ਹੁੰਦਾ ਨਾ, ਨਜ਼ਰ ਹਟੀ ਦੁਰਘਟਨਾ ਘਟੀ, ਲੇਕਿਨ ਇਹ ਤਾਂ ਨਜ਼ਰ ਟਿਕਾ ਕੇ ਰੇਸਾਂ ਲਾ ਰਹੇ ਸੀਗੇ। ਤਾਂ ਦੇਖੋ, ਇੱਕ ਮਿੰਟ 'ਚ ਹੀ ਘਰ ਦੇ ਅੰਦਰ ਜਹਾਜ਼ ਉਤਾਰ ਦਿੱਤਾ ਇਹਨਾਂ ਨੇ। ਔਰ ਕਿੱਡੀ ਮਾੜੀ ਗੱਲ ਹੈ, ਜੋ ਮੌਜੂਦਾ ਲੋਕ ਇੱਥੇ ਚਸ਼ਮਦੀਦ ਦੱਸ ਰਹੇ ਆ, ਕਹਿੰਦੇ ਕਿ ਰੇਸ ਲੱਗੀ ਹੋਈ ਸੀਗੀ ਇਹਨਾਂ ਟੈਂਕਰਾਂ ਵਾਲਿਆਂ ਦੇ ਵਿਚਕਾਰ ਔਰ ਇਹਨੇ Overtake ਕਰਨ, ਜਿਹੜਾ ਇਸ ਗੱਡੀ ਦਾ ਡਰਾਈਵਰ ਸੀ, Overtake ਕਰਨ ਦੇ ਚੱਕਰ 'ਚ ਸਰਵਿਸ ਰੋਡ ਤੋਂ ਹੀ ਜਿਹੜਾ ਟੈਂਕਰ ਨੂੰ ਫੁੱਲ ਸਪੀਡ ਤੇ ਲਿਆਂਦਾ ਤਾਂ ਜੋ Overtake ਕਰ ਸਕੇ ਦੂਜੇ ਨੂੰ। ਪਰ ਆਹ ਦੇਖੋ ਕੀ ਹਾਲਾਤ ਬਣਾਤੇ। ਰੱਬ ਦਾ ਲੱਖ ਲੱਖ ਸ਼ੁਕਰ ਹੈ ਕਿ ਉਸ ਸਮੇਂ ਘਰ ਵਿੱਚ ਕੋਈ ਮੌਜੂਦ ਨਹੀਂ ਸੀ। ਜੇ ਕੋਈ ਹੁੰਦਾ, ਕੋਈ ਬੱਚਾ, ਕੋਈ ਬਜ਼ੁਰਗ, ਤਾਂ ਭਾਣਾ ਹੋਰ ਵੱਡਾ ਵੀ ਵਾਪਰ ਸਕਦਾ ਸੀ। ਤੁਸੀਂ ਦੇਖੋ ਟਰੱਕ ਵੀ ਕਿੰਨਾ ਨੁਕਸਾਨ ਹੈ ਕਿ ਆਪਣੀ ਜਾਨ ਨਾਲ ਵੀ ਖਿਲਵਾੜ ਕੀਤਾ। ਇਹਨੂੰ ਫਿਰ ਬਾਹਰ ਕਿਹਨੇ ਕੱਢਿਆ ਜੀ?
हम सब जनता ने काढ़ा सर जी।
ਤੁਸੀਂ ਕੱਢਿਆ?
हाँ, मैंने और बंदे सब सारे बंदे लग के काढ़ा।
ਹੁਣ ਬਾਈ ਤੁਹਾਡਾ ਕਿੰਨੇ ਦਾ ਨੁਕਸਾਨ ਹੋ ਗਿਆ?
सर जी मेरा तो ये जो तो जगह जो तो है मकान का अलग बात है, मेरा कम से कम एक 70-80 हज़ार का नुकसान हुआ है।
70-80 ਦਾ ਘੱਟ ਦੱਸ ਰਿਹਾ ਭਰਾ ਤੂੰ।
ਨਹੀਂ, ਆਪਣੇ ਗਮਲਿਆਂ ਦਾ ਦੱਸ ਰਹੇ।
ਅੱਛਾ, ਗਮਲਿਆਂ ਦਾ।
हाँ, मैं अपना अपना सामान इधर फ्रिज से गा तो कोठी का अलग अलग बात है।
ਆਹ ਸਾਰਾ ਕੁਝ ਪਾ ਕੇ, ਛੱਤ ਛੁੱਤ ਪਾ ਕੇ।
ये बाबू नाल कर लो, बाबू मेरे वो खड़े हैं।
ਕਿੱਥੇ ਖੜੇ ਤੁਹਾਡੇ ਮਾਲਕ? ਮਿਲਾਓ ਉਹਨਾਂ ਨਾਲ। ਆਓ ਬਾਪੂ ਜੀ, ਆਪਣਾ ਹਮਦਰਦੀ ਆ ਸਾਨੂੰ ਤੁਹਾਡੇ ਨਾਲ। ਯਾਰ ਆਹ ਕੱਚ ਕੁੱਚ ਸਾਰਾ ਟੁੱਟਿਆ।
ਇਹ ਛੇਤਰੇ ਉਹਨਾਂ ਦੇ ਰਿਸ਼ਤੇਦਾਰ ਹੀ ਆ, ਛੇਤਰੇ ਉਹਨਾਂ ਦੇ।
ਹਾਂਜੀ, ਅੱਛਾ ਅੱਛਾ ਜੀ, ਹਾਂ, ਇੰਨਾ ਕੁ ਤਾਂ ਹੋਊਗਾ ਜੀ, ਇੰਨਾ ਨੁਕਸਾਨ ਤਾਂ ਹੈਗਾ ਆ।
ਆਹੋ।
ਸਤਿ ਸ਼੍ਰੀ ਅਕਾਲ ਜੀ।
ਹਾਂ।
ਆਹ ਜਿਵੇਂ ਛੱਤ ਵੀ ਢਹਿ ਗਈ ਆ ਜੀ, ਸਾਰਾ ਕੁਝ ਹੈਗਾ 4-5 ਲੱਖ ਦਾ ਨੁਕਸਾਨ।
ਆਹੋ। 4-4-5 ਲੱਖ ਦਾ ਹੈਗਾ ਜੀ ਇਹ ਖਰਚਾ।
ਤੇਰੇ ਤਾਂ ਗਮਲਿਆਂ ਦੀ ਗੱਲ ਕਰ ਰਿਹਾ
ਹਾਂਜੀ,
गमले हैं,
ਤੂੰ।
ਹਾਂ
सामान भी सही सर जी मेरा।
ਹੂੰ ਹੂੰ
ਹਾਂ।
सारा कुछ गमले वगैरह।
ਤੇ
ਹੁਣ ਜਦੋਂ ਉਹਨੂੰ ਟਰੱਕ ਨੂੰ ਕੱਢਣਾ ਉਦੋਂ ਹੋਰ ਹੋਣਾ
जी जी जी
ਹਾਂ।
ਕੋਈ ਨਾ, ਕਿਉਂਕਿ ਇੱਦਾਂ ਸੌਖਾ ਥੋੜ੍ਹੇ ਕੱਢ ਹੋਣਾ ਉਹਨੂੰ,
जी हाँ जी।
ਹੂੰ।
ਲੋਡ ਆ ਜੀ। ਉਹ ਕੰਧ ਕੁੰਧ ਫੇਰ ਬਹੁਤ, ਉਹ ਦੇਖੋ ਖੰਭੇ ਖੁੰਭੇ ਵੀ ਢਾਤੇ ਆ ਸਾਰੇ।
ਹਾਂ ਹਾਂ ਹਾਂ।
सारे डालते थे, सारे डालते।
ਹੂੰ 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 ਤੁਸੀਂ ਕਿੱਥੇ ਰਹਿੰਦੇ ਜੀ?
ਮੈਂ ਹਾਲੈਂਡ ਰਹਿੰਦਾ ਜੀ।
ਅੱਛਾ, ਫਿਰ ਇਹਨੂੰ ਕਿਰਾਏ ਤੇ ਦਿੱਤਾ ਹੋਇਆ।
ਕਿਰਾਏ 'ਤੇ ਦਿੱਤਾ ਵਾ, ਹਾਂ।
जी जी मैं रहता हूँ।
ਉਹ ਫਿਰ ਨੁਕਸਾਨ ਤਾਂ ਹੋਇਆ ਹੀ ਹੈ ਤੁਹਾਡਾ।
ਹੂੰ ਹੂੰ ਹੂੰ।
ਤਾਂ ਇੱਕ ਗੱਲ ਜ਼ਰੂਰ ਅਸੀਂ ਸਰਕਾਰ ਅੱਗੇ, ਪ੍ਰਸ਼ਾਸਨ ਅੱਗੇ, ਮਾਣਯੋਗ ਐਸਐਸਪੀ ਸਾਹਿਬ ਅੱਗੇ ਰੱਖਣਾ ਚਾਹੁੰਦੇ ਹਾਂ, ਕਿਉਂਕਿ ਜਿਹੜੇ ਟੈਂਕਰ ਵਾਲੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਦੇ ਆ, ਸ਼ਹਿਰ ਵਿੱਚੋਂ ਵੀ ਹਰ ਰੋਜ਼ ਸਾਨੂੰ ਕਾਲਾਂ ਆਉਂਦੀਆਂ ਕਿ 8 ਵਜੇ ਹੀ ਟਿੱਪਰ ਜਿਹੜੇ ਆ ਸਪੀਡਾਂ ਤੇ ਨਿਕਲਦੇ ਆ, ਮੇਨ ਬਾਜ਼ਾਰਾਂ 'ਚ ਵੀ ਇਹ ਸਪੀਡ ਘੱਟ ਨਹੀਂ ਕਰਦੇ। ਤੁਸੀਂ ਇੱਧਰ ਹਾਲਾਤ ਦੇਖੋ, ਇਹਨੇ ਕੀ ਬਣਾਤੇ। ਤਾਂ ਮਾਣਯੋਗ ਐਸਐਸਪੀ ਸਾਹਿਬ ਨੂੰ ਅਸੀਂ ਬੇਨਤੀ ਕਰਦੇ ਹਾਂ, ਵੀਡੀਓ ਵੀ ਉਹਨਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ, ਪਰਸਨਲੀ ਵੀ ਉਹਨਾਂ ਨੂੰ ਮਿਲ ਕੇ ਅਪੀਲ ਕਰਾਂਗੇ ਕਿ ਇਹਨਾਂ ਦੀ ਸਪੀਡ ਦੀ ਲਿਮਿਟ ਜ਼ਰੂਰ ਹੋਣੀ ਚਾਹੀਦੀ ਆ। ਜੇਕਰ ਇਹ ਆਪਣੀ ਸਪੀਡ ਤੇ ਜਾ ਰਿਹਾ ਹੁੰਦਾ ਤਾਂ ਹਾਦਸਾ ਨਹੀਂ ਵਾਪਰਨਾ। ਇਹ ਕਈ ਵੇਲੇ ਡਰਾਈਵਰ ਕਹਿੰਦੇ ਕਿ ਸਾਡੇ ਘੋੜੇ ਆ, ਪਰ ਘੋੜਾ ਜੇ ਬੇਲਗਾਮ ਹੋ ਜਾਵੇ ਤਾਂ ਫਿਰ ਉਹ ਹਾਦਸਾ ਹੀ ਕਰਦਾ। ਇਸ ਕਰਕੇ ਇਹਨਾਂ ਦੀ ਲਗਾਮ ਲੱਗਣੀ ਬਹੁਤ ਜ਼ਰੂਰੀ ਹੈ ਤਾਂ ਜੋ ਸਪੀਡ ਤੇ ਕੰਟਰੋਲ ਹੋ ਸਕੇ। ਪ੍ਰਸ਼ਾਸਨ ਜਿਹੜੇ ਉਹਨਾਂ ਤੋਂ ਪੁੱਛਗਿੱਛ ਕਰ ਰਿਹਾ, ਜਿਨ੍ਹਾਂ ਦੀ ਨੁਕਸਾਨੀਆਂ ਗਏ, ਦੁਕਾਨਾਂ ਨੁਕਸਾਨੀਆਂ ਗਈਆਂ, ਨੁਕਸਾਨ ਹੋਇਆ। ਉਹ ਬੀਬੀ ਜੀ ਨੇ, ਉਹਨਾਂ ਦੇ ਹਸਬੈਂਡ ਓਵਰਸੀਜ਼ 'ਚ ਰਹਿੰਦੇ ਆ, ਉਹ ਉਹਨਾਂ ਦੀ ਦੁਕਾਨ ਹੈ ਤੇ ਉਹ ਸਾਰੀ ਡਿਟੇਲ ਲਿਖਾ ਰਹੇ, ਕਿਉਂਕਿ ਉਹਨਾਂ ਦੀ ਵੀ ਕੰਧ ਜਿਹੜੀ ਆ ਉਹ ਪਾੜ ਦਿੱਤੀ ਹੈ।
ਔਰ ਬੜੀ ਹੀ ਮੰਦਭਾਗੀਆਂ ਤਸਵੀਰਾਂ, ਪਰ ਰੱਬ ਦਾ ਸ਼ੁਕਰ ਗਨੀਮਤ ਇਹੀ ਹੈ ਕਿ ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਤੁਸੀਂ ਦੇਖੋ ਖੰਭੇ ਵਗੈਰਾ ਵੀ ਤੋੜ ਦਿੱਤੇ ਆ, ਕੋਈ ਬਿਜਲੀ ਤਾਂ ਨਹੀਂ ਗਈ?
बिजली सब खत्म है,
ਖਤਮ ਹੋ ਗਈ।
सब खत्म है, बिजली भी सब सब टूटा है, खंभे वम्बे सब टूट गए,
सब कुछ सब खत्म है, सब मीटर खंबे पोल सब टूट गए, दोनों खंबे।
ਫਿਰ ਇਹ ਵੀ ਸ਼ੁਕਰ ਹੈ ਕੋਈ ਕਰੰਟ ਕਰੰਟ ਨਹੀਂ ਕਿਤੇ
सारा कुछ हो गया। हाँ, करंट
हाँ, करंट नहीं
ਲੱਗੀ।
कुरंट बच गए, बच गए बस।
सर बजा, बस वो कट गई बस। आए थे बिजली महकमे आया था तुरंत, बिजली महकमे ला के काट गए, तुरंत पहुँचे थे मौके पे आए थे कि बिजली वाले।
यही है, रब ने बचाया है। छोटे। हाँ।
ਆਓ ਕਿਤੇ ਅੱਗ ਉੱਗ ਲੱਗਣ ਦਾ
हाँ, बिजली वाले आए थे, हाँ आए थे कि बिजली
हाँ,
ਆ ਗਏ ਸੀ
वाले आगे से ही।
आग लगने का जो।
ਜੀ। ਸਤਿ ਸ਼੍ਰੀ ਅਕਾਲ ਸਰ। ਸਰ ਕੀ ਹਾਲ ਚਾਲ ਜੀ?
ਬਸ ਵਧੀਆ। ਅੱਜ ਮੌਕੇ 'ਤੇ ਪਹੁੰਚੇ ਹਾਂ ਤੇ ਜੋ ਇਹ accident ਹੋਇਆ, ਇਹ ਦੁਕਾਨਾਂ ਦੇ ਮਾਲਕ ਜਿਹੜੇ ਵੀ ਹੈ, ਜੋ 79 ਮਾਲ ਜਿਹਨਾਂ ਦਾ ਨੁਕਸਾਨ ਹੋਇਆ, ਉਹਨਾਂ ਮਾਲਕਾਂ ਬੁਲਾ ਕੇ ਜੋ ਭਰਪਾਈ ਕਰਦੇ ਨਹੀਂ ਠੀਕ ਹੈ ਨਾ, ਜੋ ਬਣਦੀ ਕਾਰਵਾਈ ਕਰਾਂਗੇ ਆਪਾਂ।
ਜੀ ਜੀ ਜੀ। ਸਰ ਇੱਕ ਨਾ ਜਿੰਨੇ ਵੀ ਚਸ਼ਮਦੀਦ ਇਹਨਾਂ ਨੇ ਸ਼ਿਕਾਇਤ ਦੱਸੀ ਆ, ਇਹਨਾਂ ਨੇ ਦੁੱਖ ਜਿਹੜਾ ਜ਼ਾਹਰ ਕੀਤਾ, ਕਹਿੰਦੇ ਕਿ ਰੇਸ ਲਗਾ ਰਹੇ ਸੀਗੇ ਜੋ ਚਸ਼ਮਦੀਦਾਂ ਨੇ ਦੇਖਿਆ, ਔਰ ਸਰਵਿਸ ਰੋਡ ਤੋਂ ਇਹ ਦੂਜੇ ਨੂੰ Overtake ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ।
ਜੀ ਜੀ,
ਕਾਰਵਾਈ ਵੀ ਹੋਣੀ ਚਾਹੀਦੀ ਹੈ ਸਰ।
ਕਾਰਵਾਈ ਹੁਣ ਜ਼ਰੂਰ ਕਰਾਂਗੇ, ਜੋ ਬਣਦੀ ਕਾਰਵਾਈ ਕਰ ਰਹੇ ਹਾਂ, ਠੀਕ ਹੈ। ਉਹ ਬੰਦਾ ਇੰਜਰਡ ਹੈ, ਉਹ ਦੇਖ ਕੇ ਉਹਨੂੰ ਬੁਲਾ ਕੇ, ਜੋ ਹਸਪੀਟਲ ਦਾਖਲ ਹੈ ਡਰਾਈਵਰ, ਬਾਕੀ ਜੋ ਇਹਨਾਂ ਦੇ ਜੋ ਵੀ ਇੱਥੇ ਮੌਕੇ ਤੇ ਹੈਗੇ ਆ ਬੁਲਾ ਕੇ ਜੋ ਵੀ ਬਣਦੀ ਕਾਰਵਾਈ ਕਰਕੇ ਆਪਾਂ ਉਹਨਾਂ ਦਾ ਸਾਥ ਸਾਡੇ ਹਾਂਜੀ ਹਸਪੀਟਲ ਲੈ ਗਏ, ਐਸਐਸਐਫ ਸਾਡੀ ਟੀਮ ਹੈ, ਉਹ ਹਸਪੀਟਲ ਲੈ ਗਈ ਉਹਦੇ ਇੰਜਰ ਕੋਲ।
ਇਹ ਡਰਾਈਵਰ ਦੇ ਸੱਟ ਲੱਗੀ ਹੈ ਜੀ? ਅੱਛਾ, ਉਹ ਵੀ ਪੁਲਿਸ ਪ੍ਰਸ਼ਾਸਨ ਨੇ ਹਸਪੀਟਲ ਪਹੁੰਚਾ ਦਿੱਤਾ।
ਹਾਂ ਬਿਲਕੁਲ, ਹਾਂਜੀ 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 ਬਿਲਕੁਲ ਹਾਂਜੀ, ਜ਼ਰੂਰ, ਨਹੀਂ ਨਹੀਂ, ਜ਼ਰੂਰ ਜ਼ਰੂਰ ਕਰਾਂਗੇ ਜੋ ਬਣਦੀ ਕਾਰਵਾਈ।
ਚਲੋ ਇਹਨੂੰ ਬਚਾਉਣਾ ਵੀ ਜ਼ਰੂਰੀ ਹੈ, ਪਰ ਸਰ ਕਾਰਵਾਈ ਹੋਊਗੀ ਤਾਂ ਹੀ ਇੱਕ ਐਗਜ਼ਾਮਪਲ ਸੈੱਟ ਹੋਊਗੀ ਬਾਕੀਆਂ ਲਈ ਜੀ। ਚਲੋ ਬਹੁਤ ਸ਼ੁਕਰੀਆ।
Thank you.
ਤਾਂ ਪ੍ਰਸ਼ਾਸਨ ਨੇ ਵੀ ਮੌਕੇ ਤੇ ਪਹੁੰਚ ਕੇ ਜੋ ਵੀ ਇਹਨਾਂ ਦਾ ਨੁਕਸਾਨ ਹੋਇਆ ਉਹ ਸਾਰੀ ਜਾਣਕਾਰੀ ਲੈ ਲਈ, ਇਕੱਤਰਿਤ ਕਰ ਲਈ। ਉਹ ਕਹਿੰਦੇ ਕਿ ਭਰਪਾਈ ਕਰਾਵਾਂਗੇ ਜੋ ਵੀ ਨੁਕਸਾਨ ਹੋਇਆ, ਪਰ ਪਿੰਡ ਵਾਸੀਆਂ ਨੇ ਵੀ ਇਹ ਜ਼ਰੂਰ ਅਪੀਲ ਕੀਤੀ ਹੈ ਕਿ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਹੀ ਇੱਕ ਐਗਜ਼ਾਮਪਲ ਸੈੱਟ ਹੁੰਦੀ ਹੈ। ਜੀ ਮਾਤਾ ਜੀ, ਕੀ ਕੀ ਨੁਕਸਾਨ ਹੋ ਗਿਆ?
ਹਾਂਜੀ, ਮੈਂ ਨਰਿੰਦਰ ਕੌਰ, ਵਾਈਫ ਆਫ ਤਾਰਾ ਸਿੰਘ। ਇਹ ਸਾਡੀ ਦੁਕਾਨ ਹੈ ਜੀ। ਹਾਂਜੀ, ਇਹਦਾ ਮੈਂ ਤਾਂ ਡਿਊਟੀ ਤੇ ਗਈ ਹੋਈ ਸੀਗੀ ਸਵੇਰੇ, ਹੈ ਨਾ। ਮੈਨੂੰ ਉੱਥੇ ਫੋਨ ਆਇਆ ਵੀ 9:15 ਵਜੇ ਦੀ ਗੱਲ ਹੈ ਵੀ ਇਹ ਟਰਾਲਾ ਮਾਰਿਆ ਗਿਆ ਹੈ। ਤਾਂ ਇਸ ਕਰਕੇ ਤੁਸੀਂ ਦੇਖ ਲਓ, ਤੁਹਾਡੇ ਸਾਹਮਣੇ ਹੀ ਇੰਨੀ ਸਿਚੁਏਸ਼ਨ ਖਰਾਬ ਆ। ਸਾਡਾ ਬਹੁਤ ਜ਼ਿਆਦਾ ਨੁਕਸਾਨ ਹੋਇਆ, ਅੰਦਰ ਕਾਫੀ ਸਮਾਨ ਆ, ਉਹ ਵੀ ਬਹੁਤ ਜ਼ਿਆਦਾ ਖਰਾਬ ਹੋ ਗਿਆ। ਇਸ ਕਰਕੇ ਮੈਂ ਤਾਂ ਪ੍ਰਸ਼ਾਸਨ ਤੋਂ ਹੀ ਮੰਗ ਕਰਦੀ ਵੀ ਸਾਡੀ ਵੱਧ ਤੋਂ ਵੱਧ ਮਦਦ ਕੀਤੀ ਜਾਵੇ, ਜਿੰਨਾ ਸਾਡਾ ਨੁਕਸਾਨ ਆ ਉਹ ਸਾਨੂੰ ਉਹਦੀ ਭਰਪਾਈ ਕੀਤੀ ਜਾਵੇ। ਠੀਕ ਹੈ।
ਨਹੀਂ, ਉਹਨਾਂ ਨੇ ਆਸ਼ਵਾਸਨ ਦਿੱਤਾ, ਕਹਿੰਦੇ ਕਿ ਪੂਰੀ ਡਿਟੇਲ ਦੇ ਦਿਓ ਤੁਸੀਂ, ਭਰਪਾਈ ਕਰਾਵਾਂਗੇ।
ਹਾਂਜੀ
ਪਰ ਜਿਵੇਂ ਲੋਕ ਦੱਸ ਰਹੇ ਆ, ਚਸ਼ਮਦੀਦ ਦੱਸ ਰਹੇ ਆ ਕਿ ਇੱਕ ਤਰ੍ਹਾਂ ਦੀ ਰੇਸ ਲਾਈ ਹੋਈ ਸੀ।
ਹਾਂਜੀ ਹਾਂਜੀ ਹਾਂਜੀ, ਦੇਖਣ ਵਾਲਿਆਂ ਨੇ ਤਾਂ ਸਾਨੂੰ ਇਹੀ ਕਿਹਾ ਹੈ ਵੀ ਇਹ ਇੱਕ ਦੂਜੇ ਦੀ ਰੇਸ ਲਾ ਰਹੇ ਸੀ ਤੇ ਇਹਨਾਂ ਨੇ Overtake ਕੀਤਾ ਆ। ਇੱਥੇ ਇਸ ਜਗ੍ਹਾ ਆ ਕੇ ਇਹਨਾਂ ਤੋਂ ਕੰਟਰੋਲ ਨਹੀਂ ਹੋਇਆ, ਇੱਕਦਮ ਉਹ ਟਰਾਲਾ ਮੁੜਿਆ। ਤੁਸੀਂ ਆਪ ਹੀ ਸਾਹਮਣੇ ਦੇਖ ਸਕਦੇ ਕਿੰਨਾ।
ਅੱਛਾ, ਦੁਕਾਨ 'ਚ ਕੋਈ ਬੈਠਾ ਸੀਗਾ? ਬੰਦ ਸੀ?
ਨਹੀਂ, ਦੁਕਾਨ ਬੰਦ ਸੀਗੀ। ਹਾਂਜੀ, ਇਹ ਮੇਰੇ ਹਸਬੈਂਡ ਸੀਗੀ, ਉਹ ਕਰਦੇ ਸੀਗੇ, ਉਹ ਥੋੜੇ ਦਿਨ ਹੀ ਹੋਇਆ ਬਾਹਰ ਗਏ ਆ ਜੀ ਆਸਟ੍ਰੇਲੀਆ, ਇਸ ਕਰਕੇ ਦੁਕਾਨ ਬੰਦ ਸੀ।
ਬੰਦੇ ਹੀ ਰਹਿੰਦੀ ਹੈ ਕੋਈ ਹੁੰਦਾ? ਅੱਛਾ ਜੀ,
ਅੰਦਰ ਕਿਸੇ ਜਿੱਦਾਂ ਬੰਦਾ ਨਹੀਂ ਸੀਗਾ ਅੰਦਰ, ਇਦਾਂ ਦਾ ਕੋਈ ਨੁਕਸਾਨ ਨਹੀਂ ਹੈਗਾ, ਪਰ ਸਾਡੇ ਜਾਨੀ ਨੁਕਸਾਨ ਨਹੀਂ ਆ।
ਚਲੋ ਜਾਨੀ ਨੁਕਸਾਨ ਤੋਂ ਬਚਾਅ ਹੋ ਗਿਆ। ਜੇ ਕੋਈ ਦੁਕਾਨ ਦੇ ਅੰਦਰ ਬੈਠਾ ਹੁੰਦਾ ਤਾਂ ਕੁਝ ਗੱਲ ਹੋਰ ਵੀ ਹੋ ਸਕਦੀ ਸੀ ਨਾ, ਵਿਗੜ ਸਕਦੀ ਸੀ ਗੱਲ।
ਹਾਂਜੀ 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 ਹਾਂਜੀ।
ਜੀ ਬਾਪੂ ਜੀ, ਇਹ ਤੁਹਾਡੀ ਬੇਟੀ?
ਹਾਂਜੀ। ਇਹ ਮੇਰੀ ਲੜਕੀ ਹੈ ਜੀ।
ਅੱਛਾ ਜੀ, ਤੇ ਹੁਣ ਇਹਦੇ ਲਈ ਤੁਸੀਂ ਪ੍ਰਸ਼ਾਸਨ ਨੂੰ ਸਾਰੀ ਡਿਟੇਲ ਲਿਖਾਤੀ ਹੈ?
ਹਾਂਜੀ ਹਾਂਜੀ। ਮੈਂ ਜੋ ਲੜਕੀ ਨੇ ਬੋਲਿਆ ਜੀ,
ਹੂੰ।
ਇਹ ਤੁਹਾਡੇ ਸਾਹਮਣੇ ਆ ਜੀ। ਹਾਂਜੀ।
ਆ ਕੰਧ ਦਾ ਜਿਹੜਾ ਨੁਕਸਾਨ ਹੋਇਆ, ਇਹੀ ਹੈ ਕਿ ਕੋਈ ਹੋਰ ਉੱਧਰੋਂ ਵੀ ਨੁਕਸਾਨ ਹੋਇਆ?
ਹਾਂਜੀ, ਹੁਣ ਤਾਂ ਖੋਲ ਕੇ ਬਾਕੀ ਪਤਾ ਲੱਗੂਗਾ, ਅੰਦਰ ਜਾ ਕੇ ਵੜ ਕੇ ਦੇਖਣਾ ਪਊਗਾ ਜੀ ਕੀ ਹੈ ਜੀ। ਬਾਕੀ ਤਾਂ ਜਿਹੜਾ ਤੁਹਾਡੇ ਸਾਹਮਣੇ ਆ।
ਆ ਬਾਹਰ ਇਨਵਰਟਰ ਵਗੈਰਾ ਪਏ ਆ, ਤੁਹਾਡੇ ਆ ਕਿ ਦੂਜਿਆਂ ਦੇ ਹੀ ਆ?
ਨਹੀਂ, ਇਹ ਦੂਜੀ ਦੁਕਾਨ ਦੇ ਆ।
ਇਹ ਦੂਜੀ ਦੁਕਾਨ ਤੇ ਆ।
ਦੂਜੀ ਦੁਕਾਨ ਦੇ ਇੱਥੇ ਚਾਹ ਦੀ ਦੁਕਾਨ ਸੀਗੀ ਇੱਕ, ਕਿਰਾਏ 'ਤੇ ਚੜ੍ਹਾਈ ਹੋਈ, ਇਹ ਕਿਸੇ ਹੋਰ ਦੀ ਹੈ ਜੀ।
ਚਲੋ, ਤਾਂ ਦੇਖੋ ਇਹ ਵੀ ਆਏ ਨੇ ਘਰੋਂ, ਉਹ ਜੌਬ ਛੱਡ ਕੇ ਆਏ ਨੇ। ਉਹ ਜਦੋਂ ਪਤਾ ਲੱਗਦਾ ਹੈ ਕਿ ਬੰਦੇ ਦੇ ਅੰਦਰ ਇੱਕ ਵਾਰੀ ਤਰਾਹ ਤਾਂ ਨਿਕਲਦਾ ਕਿ ਯਾਰ ਸਾਡਾ ਨੁਕਸਾਨ ਬੈਠੇ ਬਿਠਾਈ ਹੋ ਗਿਆ, ਅਸੀਂ ਤਾਂ ਕੁਛ ਕੀਤਾ ਵੀ ਨਹੀਂ। ਬੰਦੇ ਨੂੰ ਜ਼ਿਆਦਾਤਰ ਇਹੀ ਹੁੰਦਾ ਕਿ ਚਲੋ ਯਾਰ ਦੁਕਾਨ ਆ, ਦੁਕਾਨ ਹੁਣ ਖੜੀ ਦੁਕਾਨ ਤਾਂ ਇੱਕੋ ਜਗ੍ਹਾ ਤੇ ਸਟੇਬਲ ਹੀ ਰਹਿਣੀ ਹੈ, ਔਰ ਆਪਾਂ ਕਹੀਏ ਖੜੀ ਦੁਕਾਨ 'ਚ ਜਾ ਕੇ ਕੋਈ ਟਰੱਕ ਮਾਰ ਜਾਵੇ ਤਾਂ ਬੰਦਾ ਕੀ ਕਰੇ? ਦੁਕਾਨਾਂ ਕਿਹੜਾ ਮੂਵੇਬਲ ਨੇ। ਤਾਂ ਆਹ ਹਾਲਾਤ ਨੇ ਜੀ ਇਹਨਾਂ ਦੇ, ਤੁਸੀਂ ਦੇਖੋ। ਔਰ ਇੱਕੋ ਇੱਕ ਮੰਗ ਹੈ ਕਿ ਨੁਕਸਾਨ ਦੀ ਭਰਪਾਈ ਹੋਣੀ ਚਾਹੀਦੀ ਹੈ ਔਰ ਕਾਰਵਾਈ ਵੀ ਹੋਣੀ ਚਾਹੀਦੀ ਹੈ ਤਾਂ ਜੋ ਐਗਜ਼ਾਮਪਲ ਸੈੱਟ ਕੀਤੀ ਜਾ ਸਕੇ। ਔਰ ਇਹਨਾਂ ਘੋੜਿਆਂ ਦੇ ਲਗਾਮ ਹੋਣੀ ਜ਼ਰੂਰ ਚਾਹੀਦੀ ਹੈ। ਡਰਾਈਵਰ ਕਈ ਇਹਨਾਂ ਨੂੰ ਘੋੜੇ ਕਹਿੰਦੇ ਆ, ਪਰ ਇਹ ਘੋੜੇ ਬੇਲਗਾਮ ਹੋ ਕੇ ਨੱਠਦੇ ਆ ਸੜਕਾਂ ਤੇ, ਚਾਹੇ ਬਾਜ਼ਾਰ ਹੋਵੇ ਚਾਹੇ ਹਾਈਵੇ ਹੋਵੇ। ਸੜਕ ਸੁਰੱਖਿਆ ਫੋਰਸ ਦੀ ਟੀਮ ਜਿਹੜੀ ਹੈ ਉਹ ਲੋਕਾਂ ਦੇ ਕਹਿਣ ਦੇ ਮੁਤਾਬਕ 5-7 ਮਿੰਟ ਤੱਕ ਇੱਥੇ ਪਹੁੰਚ ਗਏ ਸੀਗੇ। ਤੇ ਸਰ ਹੁਣੀ ਪਹਿਲਾਂ ਬਿਜ਼ੀ ਸੀਗੇ। ਜਸਵਿੰਦਰ ਜੀ, ਸਰ ਡਰਾਈਵਰ ਨੂੰ ਕਿੱਥੇ ਛੱਡ ਗਿਆ ਜੀ ਤੁਸੀਂ?
ਅਸੀਂ ਸਿਵਲ ਹਸਪੀਟਲ।
Civil hospital.
ਹਾਂਜੀ।
ਬਾਂਹ ਤੇ ਸੱਟ ਵੱਜੀ ਆ ਜੀ?
ਬਾਂਹ ਟੁੱਟੀ ਹੋਆ, ਬਾਕੀ ਠੀਕ ਹੈ ਜੀ।
ਉੱਦਾਂ ਗੱਲ ਕਰਦਾ?
ਹਾਂ, ਗੱਲ ਕਰਦਾ।
ਕੋਈ ਦਿੱਤਾ ਉਹਨੇ ਆਪਣਾ ਬਿਆਨ?
ਨਹੀਂ, ਉਹ ਕਹਿੰਦਾ ਵੀ ਨੋਵਾ ਮੂਹਰੇ ਆ ਗਈ ਗੱਡੀ, ਯਕਦਮ ਉਹਨੂੰ ਬ੍ਰੇਕ ਮਾਰਨੀ ਪੈ ਗਈ ਤਾਂ ਬੇਕਾਬੂ ਹੋ ਗਈ ਗੱਡੀ।
ਪਰ ਸਪੀਡ ਤਾਂ ਹੋਊਗੀ ਫਿਰ ਕਾਫੀ।
ਸਪੀਡ ਤਾਂ ਹੈਗੀ ਸੀ।
ਹਾਂਜੀ, ਪਰ ਲੋਕ ਦੱਸਦੇ ਜਿਹੜੇ ਇੱਥੇ ਮੌਕੇ ਤੇ ਮੌਜੂਦ ਸੀ, ਉਹ ਕਹਿੰਦੇ ਕਿ ਰੇਸ ਲੱਗੀ ਹੋਈ ਸੀਗੀ।
ਹਾਂਜੀ। ਨਹੀਂ, ਹੁਣ ਉਹਨਾਂ ਦੇ ਮੁਤਾਬਕ ਦੱਸਣ ਦੇ ਆ, ਅਸੀਂ ਤਾਂ 10 ਮਿੰਟ 'ਚ ਉਹਨੂੰ ਪਹੁੰਚਾ ਤਾ ਹਸਪੀਟਲ।
ਚਲੋ ਤੁਹਾਡਾ ਤਾਂ ਕੰਮ ਫਰਜ਼ ਇਹ ਸੀ ਪਹਿਲਾਂ ਉਹਦੀ ਜਾਨ ਬਚਾਣੀ, ਉਹਦੀ ਜਾਨ ਬਚਾਣੀ ਵੀ ਜ਼ਰੂਰੀ ਹੈ।
ਹਾਂਜੀ, ਜਾਨ ਬਚਾਉਣੀ ਆ ਜੀ।
ਅਸੀਂ ਇਸ ਗੱਲ ਨੂੰ ਸਮਝਦੇ, ਉਹਦਾ ਇਹ ਵੀ ਮਹੱਤਵ ਗੱਲ ਹੈ, ਬਹੁਤ ਇੰਪੋਰਟੈਂਟ ਗੱਲ ਹੈ।
ਹਾਂਜੀ। ਹਾਂਜੀ।
ਚਲੋ thank you sir, ਤੁਸੀਂ ਮੌਕੇ ਤੇ ਪਹੁੰਚੇ।
ਠੀਕ।
ਕੋਈ ਹੋਰ ਸਰ ਕੋਈ ਗੱਲ ਤੁਸੀਂ?
ਨਹੀਂ, ਹੋਰ ਠੀਕ ਹੈ, ਕੋਈ ਹੈ ਨਾ, ਇਕੱਲਾ ਹੀ ਸੀਗਾ ਜੀ।
ਠੀਕ ਹੈ ਜੀ, ਠੀਕ।
ਪਹੁੰਚਾ ਤਾ, ਹਾਂਜੀ।
ਸੜਕ ਸੁਰੱਖਿਆ ਫੋਰਸ ਦੀ ਟੀਮ 5 ਮਿੰਟ ਤੇ ਇੱਥੇ ਪਹੁੰਚ ਜਾਂਦੀ ਹੈ। ਲੋਕਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਨੇ ਆਪਣਾ ਫਰਜ਼ ਨਿਭਾਇਆ। ਦੇਖੋ ਉਹਦੀ ਜਾਨ ਬਚਣੀ ਵੀ ਜ਼ਰੂਰੀ ਹੈ। ਅਸੀਂ ਇਹ ਵੀ ਗੱਲ ਕਹਿੰਦੇ ਹਾਂ ਕਿ ਟਰੱਕ ਡਰਾਈਵਰ ਵੀ ਸੇਫ ਰਹਿਣ, ਉਹ ਵੀ ਕਿਸ ਦੇ ਪੁੱਤ ਆ, ਕਿਸ ਦੇ ਪਿਓ ਆ। ਪਰ ਸਮਝਣਾ ਵੱਲੋਂ ਇੱਕ ਮੰਗ ਹੋਰ ਰੱਖੀ ਜਾ ਰਹੀ ਹੋਈ ਹੈ ਕਿ ਦੋ ਟੈਂਕਰ ਇੱਥੇ ਸੜਕ ਤੇ ਖੜੇ ਆ, ਇੱਕ ਟੈਂਕਰ ਉਹ ਖੜਾ ਆ। ਦੇਖੋ ਜਿਵੇਂ ਹੁਣ ਉਹ ਬੱਸ ਰੁਕੀ ਆ, ਪਿੱਛੋਂ ਕੋਈ ਸਪੀਡ ਨਾਲ ਗੱਡੀ ਆ ਰਹੀ ਹੈ ਤਾਂ ਨਹੀਂ ਜੱਜਮੈਂਟ ਹੁੰਦੀ, ਖੜਾ ਆ ਜਿਵੇਂ ਆ ਬੱਸ ਵੀ ਆ ਗਈ, ਕਿਉਂਕਿ ਬੱਸਾਂ ਵਾਲੇ ਕਿਹੜਾ ਢਿੱਲ ਕਰਦੇ ਆ, ਇਹ ਵੀ ਤਾਂ ਪੂਰੀ ਸਪੀਡ ਤੇ ਆਉਂਦੇ ਆ। ਲੋਕਾਂ ਨੇ ਇਹੀ ਗੱਲ ਆਖੀ ਹੈ ਕਿ ਕੋਈ ਹੋਰ ਹਾਦਸਾ ਨਾ ਵਾਪਰੇ ਤਾਂ ਜਿਹੜੇ ਟੈਂਕਰ ਸੜਕਾਂ ਤੇ ਖੜੇ ਆ ਇਹਨਾਂ ਨੂੰ ਤੋਰਿਆ ਜਾਵੇ। ਇੱਕ ਟੈਂਕਰ ਤੁਰ ਗਿਆ, ਇੱਕ ਖੜਾ ਹੈ। ਪੁਲਿਸ ਨੇ ਉਹਨਾਂ ਨੂੰ ਇਨਫੋਰਮ ਕੀਤਾ ਕਿ ਟੈਂਕਰ ਨੂੰ ਇੱਕ ਪਾਸੇ ਲਾਇਆ ਜਾਵੇ, ਇੱਕ ਸਾਈਡ ਤੇ ਕੀਤਾ ਜਾਵੇ, ਇੱਕ ਸੇਫ ਜਗ੍ਹਾ ਤੇ ਪਾਰਕ ਕੀਤਾ ਜਾਵੇ ਤਾਂ ਜੋ ਕਿ ਹੋਰ ਹਾਦਸਾ ਨਾ ਵਾਪਰੇ। ਪਰ ਨਾਲ ਦੀ ਨਾਲ ਇੱਕ ਵਾਰੀ ਫਿਰ ਤੋਂ ਤੁਹਾਨੂੰ ਤਸਵੀਰਾਂ ਇਸ ਐਂਗਲ ਤੋਂ ਦਿਖਾ ਦਿੰਦੇ ਆ। ਤੁਸੀਂ ਉਹ ਦੇਖੋ ਕਿ ਜਿਹੜਾ ਟੈਂਕਰ ਹੈ ਅਨਬੈਲੈਂਸ ਹੋ ਜਾਂਦਾ, ਬੇਕਾਬੂ ਹੋ ਜਾਂਦਾ। ਬੇਕਾਬੂ ਕਿਉਂ ਹੁੰਦਾ? ਕਿਉਂਕਿ ਜੋ ਚਸ਼ਮਦੀਦਾਂ ਨੇ ਦੱਸਿਆ, ਉਹ ਬਾਪੂ ਜਿੱਥੇ ਪੀਲੇ ਪਰਨੇ ਵਾਲੇ ਖੜੇ, ਉਹਨਾਂ ਨੇ ਦੱਸਿਆ ਕਿ ਇਹਨਾਂ ਦੀ ਰੇਸ ਲੱਗੀ ਹੋਈ ਸੀਗੀ।
ਅਸੀਂ ਇਸ ਗੱਲ ਦੀ ਪੁਸ਼ਟੀ ਨਹੀਂ ਕਰਦੇ, ਪਰ ਜੋ ਚਸ਼ਮਦੀਦਾਂ ਨੇ ਕਿਹਾ ਉਹਨਾਂ ਦੇ ਬਿਆਨਾਂ ਦੇ ਆਧਾਰ ਤੇ ਗੱਲ ਕਰੀਏ, ਇਹਨਾਂ ਦਾ ਕਹਿਣਾ ਹੈ ਕਿ ਰੇਸ ਲੱਗੀ ਹੋਈ ਸੀਗੀ। ਆ ਜਿਹੜਾ ਟੈਂਕਰ ਦਾ ਡਰਾਈਵਰ ਸੀਗਾ, ਹੁਣ ਉਹ ਫੱਟੜ ਹੈ, ਉਹਨੂੰ ਹਸਪੀਟਲ ਵਿਖੇ ਛੱਡਿਆ ਗਿਆ। ਪਿੰਡ ਦੇ ਲੋਕਾਂ ਨੇ ਉਸ ਨੂੰ ਬਾਹਰ ਕੱਢਿਆ। ਇਨਸਾਨੀਅਤ ਦਿਖਾਣੀ ਵੀ ਚਾਹੀਦੀ ਹੈ, ਉਸ ਦੀ ਜਾਨ ਬਚਣੀ ਵੀ ਬਹੁਤ ਜ਼ਰੂਰੀ ਹੈ। ਲੇਕਿਨ ਜੋ ਪਿੰਡ ਵਾਲਿਆਂ ਨੇ ਦੱਸਿਆ ਹੋਇਆ ਕਿ ਸਟੀਅਰਿੰਗ ਦੇ ਹਾਰਨ ਦੇ ਉੱਤੇ ਉਹਨੇ ਹੱਥ ਰੱਖਿਆ ਹੋਇਆ ਸੀਗਾ ਔਰ ਇੱਕ ਦੂਜੇ ਨਾਲ ਰੇਸ ਲਾ ਰਹੇ ਸੀਗੇ ਤੇ ਉਸ ਜਿਹੜੀ ਸਰਵਿਸ ਰੋਡ ਆ, ਉਹਦੇ ਮਨ 'ਚ ਇਹ ਗੱਲ ਹੈ ਕਿ ਮੈਂ ਸਰਵਿਸ ਰੋਡ ਤੋਂ ਅੱਗੇ ਕੱਢ ਦੂੰਗਾ ਤਾਂ ਮੈਂ ਰੇਸ ਜਿੱਤ ਜਾਊਂਗਾ, ਪਰ ਉਸ ਦੀ ਰੇਸ ਦੇ ਚੱਕਰ ਵਿੱਚ ਆ ਲੱਖਾਂ ਦਾ ਨੁਕਸਾਨ ਹੋ ਗਿਆ। ਔਰ ਪਿੰਡ ਵਾਸੀ ਦੱਸ ਰਹੇ ਸੀਗੇ ਕਿ 5 ਮਿੰਟ ਪਹਿਲਾਂ ਬੱਚੇ ਸਕੂਲ ਵੱਲ ਨੂੰ ਗਏ ਆ, ਜੇ ਰੱਬ ਨਾ ਕਰੇ ਬੱਚੇ ਖੜੇ ਹੁੰਦੇ ਤਾਂ ਕਿੱਡਾ ਵੱਡਾ ਨੁਕਸਾਨ ਹੋ ਜਾਣਾ ਸੀ। ਅਸੀਂ ਇਹ ਗੱਲ ਬਾਰ-ਬਾਰ ਕਿਉਂ ਆਖ ਰਹੇ ਹਾਂ? ਤਾਂ ਜੋ ਜਿਹੜੇ ਟੈਂਕਰ ਆ, ਟਰੱਕਾਂ ਵਾਲੇ ਆ, ਇਹ ਵੀ ਸਮਝਣ ਕਿ ਛੋਟੀ ਜਿਹੀ ਗਲਤੀ ਦੇ ਨਾਲ ਕਿੱਡਾ ਵੱਡਾ ਨੁਕਸਾਨ ਹੋ ਸਕਦਾ, ਕਿਸੇ ਦੇ ਘਰ ਦਾ ਚਿਰਾਗ ਬੁਝ ਸਕਦਾ। ਇਹ ਗੱਲ ਸਮਝਣੀ ਪੈਣੀ ਹੈ। ਟਰੱਕਾਂ ਵਾਲੇ ਵੀ ਸਾਡੇ ਭਰਾ ਨੇ, ਪਰ ਇਹ ਗੱਲ ਨੂੰ ਮਹਿਸੂਸ ਕਰਨਾ ਬਹੁਤ ਜ਼ਰੂਰੀ ਹੈ ਕਿ ਐਡਾ ਹੈਵੀ ਤੁਹਾਡਾ ਟੈਂਕਰ ਹੈ, ਇੰਨਾ ਲੋਡ ਹੈ, ਇਹਨੂੰ ਕੰਟਰੋਲ ਕਿਵੇਂ ਕਰੋਗੇ ਹਾਈ ਸਪੀਡ ਤੇ? ਛੋਟਾ ਜਿਹਾ ਕੱਟ ਬਹੁਤ ਵੱਡਾ ਨੁਕਸਾਨ ਕਰ ਸਕਦਾ। ਉਹ ਦੇਖੋ, ਇੱਕ ਨਰਸਰੀ ਦਾ ਨੁਕਸਾਨ ਕਰਦਾ, ਉਹਦੇ ਅੱਗੇ ਇੱਕ ਦੁਕਾਨ ਸੀ, ਉਹਦਾ ਘਰ ਦੇ ਅੰਦਰ ਵੜਿਆ ਹੋਇਆ ਕੋਠਾ ਤੱਕ ਢਾਹ ਦਿੱਤਾ ਹੈ ਔਰ ਆਹ ਦੁਕਾਨ ਦਾ ਵੀ ਨੁਕਸਾਨ ਕੀਤਾ।